ਬਚਪਨ ਅਵਸਥਾ ਦੇ ਵਿੱਚ ਸਾਹਿਬ ਸ੍ਰੀ Guru Nanak Dev Ji ਮਹਾਰਾਜ ਨੂੰ ਇੱਕ ਵਾਰੀ ਉਹਨਾਂ ਦੇ ਪਿਤਾ ਜੀ ਕਹਿਣ ਲੱਗੇ ਕਿ ਹੁਣ ਤੁਸੀਂ ਇੱਦਾਂ ਕਰੋ ਕਿ ਗਾਵਾਂ ਮੱਝਾਂ ਚਰਾਉਣ ਵਾਸਤੇ ਜਾਇਆ ਕਰੋ। ਗੁਰੂ ਸਾਹਿਬ ਨੇ ਬਚਨ ਮੰਨਿਆ, ਸੱਤ ਬਚਨ ਕਹੇ। ਮਹਾਰਾਜ ਆਪਣੀ ਗਾਵਾਂ ਮੱਝਾਂ ਲੈ ਕੇ ਅੰਮ੍ਰਿਤ ਵੇਲੇ ਜਾਂਦੇ ਸੀ। ਇੱਕ ਦਿਨ ਕੀ ਹੋਇਆ, ਬਹੁਤ ਗਰਮੀ ਕਾਰਨ ਗੁਰੂ ਮਹਾਰਾਜ ਜੀ ਇੱਕ ਦਰਖਤ ਦੀ ਛਾਵੇਂ ਹੇਠ ਬੈਠ ਗਏ ਤੇ ਆਰਾਮ ਕਰਨ ਲੱਗੇ ਆ। ਜਦੋਂ ਗੁਰੂ ਮਹਾਰਾਜ ਜੀ ਆਰਾਮ ਕਰ ਰਹੇ ਸੀ, ਡੇਢ ਪਹਿਰ ਬਾਅਦ ਧੁੱਪ ਗੁਰੂ ਮਹਾਰਾਜ ਜੀ ਵੱਲ ਆ ਗਈ ਤੇ ਛਾਂ ਦੂਜੇ ਪਾਸੇ ਚਲੀ ਗਈ, ਪਰਛਾਵਾਂ ਢਲ ਗਿਆ। ਜਦੋਂ ਮਹਾਰਾਜ ਦੇ ਮੁਖੜੇ ਤੇ ਧੁੱਪ ਪਈ ਤਾਂ ਸਤਿਗੁਰੂ ਜੀ ਦੇ ਚਿਹਰੇ ਤੋਂ ਕੁਝ ਬੂੰਦਾਂ ਧਰਤੀ ਉੱਪਰ ਡਿੱਗੀਆਂ ਨੇ। ਉਦੋਂ ਕੀ ਹੋਇਆ, ਉੱਥੇ ਸਾਧ ਸੰਗਤ ਜੀ ਇੱਕ ਬਹੁਤ ਵੱਡਾ ਸ਼ੇਸ਼ਨਾਗ ਸੱਪ ਆਇਆ। ਉਹਨੇ ਮਹਾਰਾਜ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ। ਗੁਰੂ ਸਾਹਿਬ ਦੀਆਂ ਤਿੰਨ ਪਰਿਕਰਮਾ ਕਰਕੇ ਉਹਨੇ ਮਹਾਰਾਜ ਜੀ ਦੇ ਚਿਹਰੇ ਵੱਲ ਦੇਖਿਆ ਹੈ ਤੇ ਧੁੱਪ ਪੈ ਰਹੀ ਆ। ਉਹਨੇ ਆਪਣਾ ਜਿਹੜਾ ਫੰਨ ਖਿਲਾਰ ਕੇ ਸਤਿਗੁਰੂ ਮਹਾਰਾਜ ਨੂੰ ਛਾਂ ਕੀਤੀ ਆ, ਐਵੇਂ ਹੀ ਅਡੋਲ ਬੈਠਾ ਰਿਹਾ। ਉਦੋਂ ਇੱਥੇ ਇੱਕ ਅਜੀਬ ਘਟਨਾ ਘਟੀ ਆ। ਵਕਤ ਦਾ ਉਦੋਂ ਰਾਏ ਭੋਏ ਦੀ ਤਲਵੰਡੀ ਦਾ ਰਾਜਾ ਰਾਇ ਬੁਲਾਰ ਸੀ। ਰਾਜਾ ਆਪਦੇ ਮਹਿਲਾਂ ਨੂੰ ਜਾ ਰਿਹਾ ਸੀ ਤੇ ਨਾਲ ਉਹਦੇ ਅਹਿਲਕਾਰ, ਉਹਦੇ ਅੰਗ ਰਕਸ਼ਕ ਵੀ ਉਹਦੇ ਨਾਲ ਸੀ। ਉਹਨੇ ਦੇਖਿਆ ਖੇਤਾਂ ਵਿੱਚ ਇੱਕ ਸ਼ੇਸ਼ਨਾਗ ਨੇ ਇੱਕ ਬਾਲਕ ਦੇ ਚਿਹਰੇ ਤੇ ਆਪਣਾ ਫੰਨ ਦੇ ਨਾਲ ਛਾਂ ਕੀਤੀ ਆ। ਉਹਨੇ ਦੇਖਿਆ ਬਾਲਕ ਲੇਟਿਆ ਤੇ ਸੱਪ ਉਹਦੇ ਕੋਲ ਬੈਠਾ ਹੈ। ਰਾਇ ਬੁਲਾਰ ਸੱਪ ਦੇ ਡਰ ਕਰਕੇ ਉਹਦੇ ਕੋਲੋਂ ਪਹਿਲਾਂ ਗਿਆ ਨਹੀਂ, ਪਿੱਛੇ ਖੜਾ ਰਿਹਾ। ਉਹਨੇ ਆਪਦੇ ਨੌਕਰ ਨੂੰ ਭੇਜਿਆ ਕਿ ਜਾ ਕੇ ਦੇਖ ਕਿਤੇ ਉਹ ਬਾਲਕ ਨੂੰ ਉਹਨੇ ਮਾਰ ਤਾਂ ਨਹੀਂ ਦਿੱਤਾ। ਹੁਣ ਜਦੋਂ ਨੌਕਰ ਨੇੜੇ ਆ ਗਿਆ, ਉਹ ਸੱਪ ਖੁੱਡ ਵਿੱਚ ਚਲਾ ਗਿਆ। ਗਰਮੀ ਵਿੱਚ ਜਦੋਂ ਰਾਇ ਬੁਲਾਰ ਜੀ ਨੇ ਆ ਕੇ ਦੱਸਿਆ ਕਿ ਇਹ ਤਾਂ ਮਹਿਤਾ ਕਾਲੂ ਜੀ ਦਾ ਪੁੱਤਰ ਆ। ਰਾਇ ਬੁਲਾਰ ਦੇ ਘੋੜੇ ਦੇ ਖੁਰਾਂ ਦੀ ਆਵਾਜ਼ ਸੁਣ ਕੇ ਸਤਿਗੁਰੂ ਮਹਾਰਾਜ ਇੱਕਦਮ ਉੱਠ ਗਏ ਆ, ਉੱਠ ਕੇ ਬੈਠ ਗਏ। ਰਾਇ ਬੁਲਾਰ ਜੀ ਨੂੰ ਉਸ ਦਿਨ ਜਾਣ ਲਿਆ ਕਿ ਇਹ ਕੋਈ ਅਵਤਾਰੀ ਪੁਰਖ ਆ, ਕੋਈ ਆਮ ਸਧਾਰਨ ਬੱਚਾ ਨਹੀਂ ਆ। ਆਮ ਬੱਚਾ ਹੁੰਦਾ ਉਹਨੂੰ ਉਹ ਸੱਪ ਨੇ ਡੱਸ ਲੈਣਾ ਸੀ, ਪਰ ਇਹ ਸੱਪ ਤਾਂ ਛਾਂ ਕਰ ਰਿਹਾ ਸੀ। ਇਹ ਤਾਂ ਬੜਾ ਜ਼ਹਿਰੀਲਾ ਸੀ ਲੱਗਦਾ, ਕੋਈ ਵੱਡੇ ਵੱਡੇ ਅਵਤਾਰ ਨੇ। ਰਾਇ ਬੁਲਾਰ ਦੇਖ ਕੇ ਘੋੜੇ ਤੋਂ ਉਤਰਿਆ, ਮਹਾਰਾਜ ਨੂੰ ਗਲਵੱਕੜੀ ਵਿੱਚ ਲੈ ਲਿਆ ਤੇ ਉਹਦੇ ਹਿਰਦੇ ਵਿੱਚ ਮਹਾਰਾਜ ਪ੍ਰਤੀ ਪ੍ਰੇਮ ਪੈਦਾ ਹੋ ਗਿਆ ਸੀ। ਤੇ ਜਦੋਂ ਰਾਜਾ ਆਪਦੇ ਘਰ ਵਿੱਚ ਵਾਪਸ ਆਇਆ, ਮਹਿਲਾਂ ਦੇ ਵਿੱਚ ਉਹਨੇ ਸੋਚਿਆ ਕੋਈ ਮਹਾਂਪੁਰਖ ਜਿਹੜਾ ਮੈਨੂੰ ਤਾਰੇਗਾ ਤੇ ਮੇਰੀ ਜਿਹੜੀ ਤਲਵੰਡੀ ਹੈ ਰਾਏ ਭੋਏ ਦੀ, ਇਹਦੇ ਪ੍ਰਤਾਪ ਕਰਕੇ ਵਸਦੀ ਪ੍ਰਤੀਤ ਹੁੰਦੀ ਆ। ਵਾਰ-ਵਾਰ ਇੱਦਾਂ ਸੋਚਿਆ, ਇਹ ਬੜੀ ਵੱਡੀ ਤਾਕਤ ਦਾ ਮਾਲਕ ਹੈ, ਮੇਰੇ ਵੱਡੇ ਭਾਗ ਆ, ਇਹਨਾਂ ਨੇ ਮੇਰੇ ਰਾਜ ਵਿੱਚ ਅਵਤਾਰ ਧਾਰਿਆ ਹੈ, ਮੇਰੀ ਸੇਵਾ ਲੱਗੀ ਹੈ। ਹੁਣ ਰਾਇ ਬੁਲਾਰ ਮਹਾਰਾਜ ਜੀ ਦਾ ਸਿੱਖ ਬਣਿਆ। ਸਿੱਖ ਕੌਮ ਦੇ ਵਿੱਚ ਪਹਿਲਾਂ ਜੇ ਆਪਾਂ ਦੇਖੀਏ ਇਸਤਰੀਆਂ ਵਿੱਚੋਂ ਬੇਬੇ ਨਾਨਕੀ ਜੀ ਪਹਿਲੇ ਸਿੱਖ ਹੋਏ ਤੇ ਜੇ ਕੋਈ ਦੂਜੇ ਨੰਬਰ 'ਤੇ ਸਿੱਖ ਹੋਇਆ ਸਾਧ ਸੰਗਤ ਜੀ, ਉਹ ਰਾਇ ਬੁਲਾਰ ਹੈ। ਬੜਾ ਪ੍ਰੇਮ ਸੀ ਰਾਇ ਬੁਲਾਰ ਜੀ ਤੇ ਬੇਬੇ ਨਾਨਕੀ ਜੀ ਨੇ ਹਮੇਸ਼ਾ ਗੁਰੂ ਨਾਨਕ ਸਾਹਿਬ ਜੀ ਨੂੰ ਪਰਮੇਸ਼ਰ ਕਰਕੇ ਜਾਣਿਆ ਹੈ।
ਕਦੇ ਵੀ ਕੁਝ ਵੀ ਵਾਪਰਿਆ, ਆਪਣੀ ਸ਼ਰਧਾ ਨਹੀਂ ਘਟਣ ਦਿੱਤੀ। ਅੱਗੇ ਸੁੰਦਰ ਪ੍ਰਸੰਗ ਹੈ। ਮਹਾਰਾਜ ਹਰ ਰੋਜ਼ ਆਪਦੀਆਂ ਮੱਝਾਂ ਨੂੰ ਲੈ ਕੇ ਖੇਤਾਂ ਵਿੱਚ ਚਰਾਉਣ ਵਾਸਤੇ ਜਾਂਦੇ ਆ। ਉਹਨਾਂ ਨੂੰ ਰੋਜ਼ ਤਲਵੰਡੀ ਦੇ ਲੋਕ ਮਿਲਦੇ ਆ, ਪਰ ਉਹਨਾਂ ਨੂੰ ਨਹੀਂ ਪਤਾ ਕਿ ਮਹਾਰਾਜ ਕੌਣ ਹਨ। ਰਾਇ ਬੁਲਾਰ ਜੀ ਗੁਰੂ ਸਾਹਿਬ ਜੀ ਨਾਲ ਬਹੁਤ ਪ੍ਰੇਮ ਕਰਨ ਲੱਗੇ ਆ। ਹਰ ਰੋਜ਼ ਉਹਨਾਂ ਦੇ ਬਾਰੇ ਪਤਾ ਕਰਨਾ, ਕਿੱਥੇ ਆ, ਕੀ ਕਰ ਰਿਹਾ। ਜਦੋਂ ਪਤਾ ਲੱਗ ਜਾਵੇ, ਰਾਇ ਬੁਲਾਰ ਜੀ ਉੱਥੇ ਪਹੁੰਚ ਕੇ ਸੀਸ ਝੁਕਾਉਂਦੇ, ਮਹਿਤਾ ਕਾਲੂ ਜੀ ਨੂੰ ਸਮਝਾਉਂਦੇ ਆ ਕਿ ਆਪਣੇ ਬੱਚੇ ਨੂੰ, ਆਪਣੇ ਬਾਲਕ ਦੀ, ਇਹ ਫਰਿਸ਼ਤੇ ਦੀ ਕਦੀ ਬੇਕਦਰੀ ਨਾ ਕਰੀਂ, ਇਹਨੂੰ ਕਦੀ ਝਿੜਕੀ ਨਾ, ਤੰਗ ਨਾ ਕਰੀ, ਇਹ ਤਲਵੰਡੀ ਇਹਨਾਂ ਕਰਕੇ ਵਸਦੀ ਆ। ਪਰ ਪਿਤਾ ਜੀ ਮੋਹ ਦੀਆਂ ਤੰਦਾਂ ਵਿੱਚ ਉਹਨਾਂ ਨੂੰ ਸਮਝ ਨਹੀਂ ਸੀ ਆਉਂਦਾ। ਕਹਿੰਦੇ, ਰਾਇ ਬੁਲਾਰ ਜੀ, ਤੁਹਾਨੂੰ ਪਤਾ ਨਹੀਂ ਮੇਰੇ ਬੱਚੇ ਵਿੱਚ ਕੀ ਨਜ਼ਰ ਆਉਂਦਾ ਹੈ, ਇਹ ਤਾਂ ਨਲਾਇਕ ਬੱਚਾ ਹੈ, ਪੜ੍ਹਾਇਆ ਸੀ, ਪੜ੍ਹਿਆ ਨਹੀਂ, ਹੁਣ ਵੰਗ ਚਾਰਨ ਜਾਂਦਾ ਹੈ। ਉਹਨਾਂ ਨੇ ਆਖਿਆ, ਨਹੀਂ, ਇੱਦਾਂ ਦੀ ਗੱਲ ਨਹੀਂ ਆ, ਇਹ ਜਿਹੜੀ ਹੈ ਨਾ ਗੱਲ ਨੂੰ ਸਮਝ, ਇਹ ਫਰਿਸ਼ਤਾ ਹੈ। ਸਾਧ ਸੰਗਤ ਜੀ, ਗੁਰੂ ਮਹਾਰਾਜ ਦੀ ਪਾਵਨ katha ਜਿਹੜੀ ਹੈ ਨਾ, ਇਹ ਗੁਰੂ ਸਾਹਿਬ ਜੀ ਨੇ ਖੇਤੀ ਕੀਤੀ, ਇਹ ਦੁੱਖ ਦਰਦ ਸਾਰੇ ਦੂਰ ਕਰ ਦਿੰਦੀ ਆ। ਇਹਦੇ ਨਾਲ ਆਦਿ ਵਿਆਧੀ, ਉਪਾਧੀ ਆਹ ਸਾਰੇ ਰੋਗ ਦੂਰ ਹੋ ਜਾਂਦੇ ਆ। ਸਰੀਰ ਦੇ ਰੋਗ, ਮਾਨਸਿਕ ਰੋਗ, ਪਿਛਲੇ ਜਨਮਾਂ ਦੇ ਲੱਗੇ ਹੋਏ ਰੋਗ, ਇਹ ਸਾਰੇ ਦੂਰ ਹੋ ਜਾਂਦੇ ਆ ਜੀ। ਸਾਧ ਸੰਗਤ ਜੀ, ਗੁਰਮੁਖ ਪਿਆਰਿਓ, ਤਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਹੁਣ ਮੱਝਾਂ ਚਰਾਉਣ ਜਾਂਦੇ ਆ ਤੇ ਮਹਾਰਾਜ ਅੱਖਾਂ ਮੀਟ ਕੇ ਬੈਠ ਜਾਂਦੇ ਆ, ਸਮਾਧੀ ਲਾ ਲੈਂਦੇ ਆ। ਤੇ ਜਦੋਂ ਹੁਣ ਤਪ ਦੇ ਮਹੀਨੇ ਲੰਘੇ ਆ, ਜੇਠ ਦਾ ਮਹੀਨਾ ਲੰਘ ਗਿਆ, ਹਾੜ ਦਾ ਮਹੀਨਾ ਲੰਘ ਗਿਆ, ਹੌਲੀ ਹੌਲੀ ਮਹੀਨੇ ਗਏ ਆ, ਵਿਸਾਖ ਲੰਘ ਗਿਆ, ਸਾਉਣ ਦਾ ਮਹੀਨਾ ਜਦੋਂ ਆ ਗਿਆ ਤੇ ਜਿਵੇਂ ਗੁਰਬਾਣੀ ਵਿੱਚ ਜ਼ਿਕਰ ਆਉਂਦਾ ਹੈ, ਸਾਵਣ ਆਇਆ ਹੈ ਸਖੀ ਜਲਹਰ ਬਰਸਨ ਹਾਰ, ਤੇ ਬੱਦਲਾਂ ਦੀ ਵਰਖਾ ਹੁੰਦੀ ਆ। ਸਾਉਣ ਦੇ ਮਹੀਨੇ ਵਿੱਚ ਤਾਂ ਉਸ ਵਕਤ ਵੀ ਇਉਂ ਹੋਇਆ। ਹਰ ਸਾਲ ਦੀ ਤਰ੍ਹਾਂ ਮੌਸਮ ਬੜਾ ਸੋਹਣਾ ਸੁਹਾਵਣਾ ਹੋਣ ਗਿਆ। ਸਾਉਣ ਦੇ ਮਹੀਨੇ ਵਿੱਚ ਮਹਾਰਾਜ ਖੇਤਾਂ ਵਿੱਚ ਵਿਚਰ ਰਹੇ ਆ। ਸਾਧੂ ਸੰਤਾਂ ਨੂੰ ਸੁੱਖ ਦੇਣ ਵਾਲੇ ਮਹਾਰਾਜ ਇਹ ਧਰਤੀ ਤੇ ਆਏ ਆ। ਤਲਵੰਡੀ ਵਿੱਚ ਕਾਲੀਆਂ ਘਟਾਵਾਂ ਚੜ੍ਹਦੀਆਂ ਨੇ, ਵਰਖਾ ਹੁੰਦੀ ਹੈ, ਲੋਕ ਬੜੇ ਖੁਸ਼ ਨੇ। ਜਦੋਂ ਮੀਂਹ ਆਉਂਦਾ, ਮੋਰ ਪੈਲਾਂ ਪਾਉਂਦੇ ਆ, ਬਬੀਹੇ ਬੋਲਦੇ ਆ। ਮੋਰ ਬਹੀਏ ਬੋਲਦੇ ਵੇਖ ਬੱਦਲ ਕਾਲੇ, ਸਭ ਨੂੰ ਬੜਾ ਆਨੰਦ ਆ ਰਿਹਾ। ਇੱਕ ਦਿਨ ਮਹਿਤਾ ਕਾਲੂ ਨੇ ਸੱਚੇ ਪਾਤਸ਼ਾਹ ਜੀ ਨੂੰ ਕੋਲ ਬੁਲਾਇਆ। ਮਹਿਤਾ ਕਾਲੂ ਜੀ ਸੋਚਦੇ ਆ ਕਿ ਮੇਰਾ ਜਿਹੜਾ ਪੁੱਤਰ ਹੈ, ਇਹ ਕੰਮ ਭਾਵੇਂ ਨਾ ਕਰੇ, ਪਰ ਮੈਨੂੰ ਜਵਾਬ ਨਹੀਂ ਦਿੰਦਾ ਕਿਸੇ ਗੱਲੋਂ। ਜੋ ਵੀ ਮੈਂ ਕੰਮ ਕਰਵਾਉਂਦਾ ਹਾਂ, ਹਾਂ ਕਰ ਦਿੰਦਾ ਹੈ, ਪਰ ਹਰ ਕੰਮ ਦੇ ਵਿੱਚ ਪਹਿਲੇ ਨੰਬਰ 'ਤੇ ਹੈ। ਜੇ ਮੈਂ ਆਖਿਆ ਪਾਂਦੇ ਕੋਲ ਪੜ੍ਹਨ ਚੱਲ ਜਾਵੀਂ, ਪੜ੍ਹਾਈ ਕਰਨ ਵਾਸਤੇ ਚਲਾ ਗਿਆ, ਤੇ ਜੇ ਮੈਂ ਆਖਿਆ ਮੌਲਵੀ ਕੋਲ ਚੱਲ, ਉੱਥੇ ਚਲਾ ਗਿਆ, ਤੇ ਹੁਣ ਮੈਂ ਆਖਿਆ ਮੱਝਾਂ ਚਰਾ ਤੇ ਇਹ ਵੰਗ ਚਰਾ, ਉਹ ਚਰਾਉਣ ਚਲਾ ਗਿਆ।
ਮਹਿਤਾ ਕਾਲੂ ਜੀ ਕਹਿਣ ਲੱਗੇ, ਪੁੱਤਰ ਜੀ, ਤੁਸੀਂ ਤਾਂ ਬਹੁਤ ਸਿਆਣੇ ਹੋ, ਤੁਸੀਂ ਗਾਵਾਂ ਮੱਝਾਂ ਨਾਲ ਹੁਣ ਖੇਤਾਂ 'ਚ ਨਾ ਜਾਇਆ ਕਰੋ। ਇੱਦਾਂ ਕਰੋ, ਦੋ ਜਵਾਨ ਬੈਲ ਲਓ ਅਤੇ ਤੁਸੀਂ ਨਾ ਕਰੋ, ਘਰ ਦੇ ਥੋੜ੍ਹੇ ਨੌਕਰ ਨਾਲ ਲੈ ਜਾਓ, ਸਵਾ ਮਣ ਬੀਜ ਖੇਤਾਂ ਵਿੱਚ ਲੈ ਕੇ ਬੀਜ ਆਓ, ਕਿਉਂਕਿ ਹੁਣ ਸਮਾਂ ਵਧੀਆ, ਪਹਿਲਾਂ ਜ਼ਮੀਨ ਵਾਹੁਣੀ ਪਊਗੀ, ਫਿਰ ਉਹਦੇ ਵਿੱਚ ਬੀਜ ਪਏਗਾ। ਮਹਿਤਾ ਕਾਲੂ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਕੋਲੋਂ ਖੇਤੀ ਕਰਾਉਣਾ ਚਾਹੁੰਦੇ ਆ। ਕਹਿੰਦੇ ਖੇਤਾਂ ਨੂੰ ਪਾਣੀ ਪਾ ਦਿਆ ਕਰੋ, ਹੱਲ ਚਲਾਇਆ ਕਰੋ, ਤੁਸੀਂ ਆਹ ਕੰਮ ਛੱਡ ਦਿਓ ਮੱਝਾਂ ਚਾਰਨ ਵਾਲਾ, ਤੁਸੀਂ ਹੁਣ ਖੇਤੀ ਕਰੋ। ਖੇਤੀ ਕਰਕੇ ਹੁਣ ਤੁਹਾਨੂੰ ਪਤਾ ਲੱਗੇਗਾ ਵੀ ਕਿੰਨੀ ਆਮਦਨ ਹੁੰਦੀ ਹੈ। ਹੁਣ ਖੇਤਾਂ ਦੀ ਰਾਖੀ ਕਰੋ, ਇੱਕ ਵਾਰ ਖੇਤੀ ਕਰਕੇ ਦਿਖਾਓ, ਫਿਰ ਮੈਂ ਤੁਹਾਨੂੰ ਦੋ ਚਾਰ ਬੰਦੇ ਪੱਕੇ ਦੇ ਦੂੰਗਾ, ਦਿਹਾੜੀਦਾਰ ਬੰਦੇ ਤੁਹਾਡੇ ਨਾਲ ਹੋਇਆ ਕਰਨਗੇ, ਕੰਮ ਹੋਵੇਗਾ, ਫਸਲ ਜਦੋਂ ਉੱਗੇਗੀ ਆਪਾਂ ਚੰਗੇ ਭਾਅ ਵੇਚਿਆ ਕਰਾਂਗੇ, ਐਵੇਂ ਆਮਦਨ ਆਪਦੀ ਵੱਧ ਜਾਵੇਗੀ। ਕਿਰਤ ਕਰੋ, ਘਰ ਵਿੱਚ ਜਿਹੜਾ ਹੈ ਪੁੱਤਰ ਤੁਹਾਡਾ ਹੀ ਆ। ਹੁਣ ਗੁਰੂ ਮਹਾਰਾਜ ਸੋਚਦੇ ਆ ਵੀ ਇਹ ਮੇਰੇ ਪਿਤਾ ਜੀ ਧਨ ਦੀ ਤ੍ਰਿਸ਼ਨਾ ਵਿੱਚ ਲਿਪਟੇ ਹੋਏ ਆ। ਮਹਾਰਾਜ ਕਹਿੰਦੇ ਆ, ਪਿਤਾ ਜੀ ਸੱਤ ਬਚਨ। ਜਦੋਂ ਮਹਾਰਾਜ ਨੇ ਹਾਂ ਕੀਤੀ ਤੇ ਉਦੋਂ ਸਵਾ ਮਣ ਬੀਜ ਗੁਰੂ ਸਾਹਿਬ ਜੀ ਮਹਾਰਾਜ ਨੂੰ ਲਿਆ ਕੇ ਮਹਿਤਾ ਕਾਲੂ ਜੀ ਨੇ ਦਿੱਤਾ। ਇੱਕ ਕਾਮੇ ਨੂੰ ਮਹਾਰਾਜ ਨੂੰ ਆਖਿਆ ਵੀ ਇਹਨੂੰ ਨਾਲ ਲੈ ਕੇ ਜਾਓ, ਕਿਉਂਕਿ ਇਹਨੂੰ ਸਮਝ ਹੈ ਖੇਤੀ ਦੀ, ਇਹ ਤੁਹਾਨੂੰ ਰਹਿੰਦੀਆਂ ਚੀਜ਼ਾਂ ਸਿਖਾ ਦੇਵੇਗਾ। ਐਵੇਂ ਮਹਾਰਾਜ ਦੇ ਨਾਲ ਕਾਮੇ ਨੂੰ ਭੇਜਿਆ। ਮਹਾਰਾਜ ਨੇ ਬੀਜ ਵੀ ਲੈ ਲਏ, ਹੱਲ ਵੀ ਲੈ ਲਿਆ। ਖੁਦ ਨਿਰੰਕਾਰ ਆਪ ਨਰਾਇਣ ਕਲਾਧਾਰ ਜਗ ਮੈਂ ਪਰਵਰਿਓ। ਮਹਾਰਾਜ ਜੀ ਖੇਤੀ ਕਰਨ ਚੱਲੇ ਨੇ। ਪਾਕਿਸਤਾਨ ਦੇ ਵਿੱਚ ਬਚਪਨ ਅਵਸਥਾ ਵਿੱਚ ਮਹਾਰਾਜ ਨੇ ਖੇਤੀ ਕੀਤੀ। ਉੱਥੇ ਇੱਕ ਗੁਰਦੁਆਰਾ ਸਾਹਿਬ ਵੀ ਬਣਿਆ ਹੈ ਜੀ, ਕਿਆਰਾ ਸਾਹਿਬ ਗੁਰਦੁਆਰਾ ਸਾਹਿਬ ਦਾ ਨਾਮ ਹੈ, ਜਿੱਥੇ ਬਚਪਨ ਅਵਸਥਾ ਵਿੱਚ ਖੇਤੀ ਕੀਤੀ। ਇੱਕ ਤਾਂ ਮਹਾਰਾਜ ਨੇ ਕਰਤਾਰਪੁਰ ਸਾਹਿਬ ਅਠਾਰਾਂ ਸਾਲ ਹੱਲ ਵਾਹਿਆ, ਉਹ ਤਾਂ ਬਾਅਦ ਦੀ ਗੱਲ ਹੈ। ਜਦੋਂ ਕਰਤਾਰਪੁਰ ਸਾਹਿਬ ਵਸਾਇਆ, ਪਹਿਲਾਂ ਵੀ ਖੇਤੀ ਕੀਤੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਰੋਜ਼ ਹੁਣ ਧਰਤੀ ਵਾਹੁੰਦੇ ਆ। ਸਵਾ ਮਣ ਬੀਜ ਮਹਾਰਾਜ ਨੇ ਆਪਣੀ ਹੱਥਾਂ ਨਾਲ ਖੇਤਾਂ ਵਿੱਚ ਬੀਜਣੇ ਸ਼ੁਰੂ ਕੀਤੇ ਆ। ਹੱਲ ਵਾਹ ਕੇ ਸਿਆੜ ਬਣਾ ਕੇ ਬੀਜ ਪਾਇਆ। ਸ਼ਾਮ ਨੂੰ ਘਰੇ ਆਏ। ਮਹਿਤਾ ਕਾਲੂ ਜੀ ਬਹੁਤ ਪ੍ਰਸੰਨ ਹੋਏ, ਸੋਚਣ ਲੱਗੇ ਮੇਰਾ ਪੁੱਤਰ ਹੁਣ ਕੰਮ ਦੇ ਵਿੱਚ ਬਹੁਤ ਧਿਆਨ ਦੇ ਰਿਹਾ। ਸਤਿਗੁਰੂ ਜੀ ਆਪਣੇ ਹੱਥਾਂ ਨਾਲ ਬੀਜ ਪਾ ਕੇ ਆਏ ਆ। ਮਹਾਰਾਜ ਦੇ ਹੱਥਾਂ ਵਿੱਚ ਜੋ ਬਰਕਤ ਹੈ ਉਹਨੂੰ ਸ਼ਬਦਾਂ ਵਿੱਚ ਆਪਾਂ ਬਿਆਨ ਨਹੀਂ ਕਰ ਸਕਦੇ। ਜਿਸ ਖੇਤ ਨੂੰ ਲੰਮਾ ਸਮਾਂ ਲੱਗਣਾ ਸੀ, ਉਹ ਖੇਤ ਤੀਜੇ ਦਿਨ ਹੀ ਹਰਾ ਭਰਾ ਹੋ ਗਿਆ। ਸੰਗਤ ਜੀ, ਭਾਈ ਵੀਰ ਸਿੰਘ ਜੀ ਲਿਖਦੇ ਆ ਕਿ ਲੁਧਿਆਣੇ ਵਿੱਚ ਇੱਕ ਗੁਰਸਿੱਖ ਇੱਕ ਕਿਸਾਨ ਦੇ ਖੇਤ ਵਿੱਚ ਗਿਆ। ਉਹਨੇ ਕਿਹਾ, ਮੈਨੂੰ ਬੜੀ ਪਿਆਸ ਲੱਗੀ ਆ। ਕਿਸਾਨ ਕੋਲ ਥੋੜ੍ਹੀ ਜਿਹੀ ਲੱਸੀ ਪਈ ਸੀ। ਕਿਸਾਨ ਨੇ ਉਹਨੂੰ ਛਕਾ ਦਿੱਤੀ। ਲੱਸੀ ਛਕ ਕੇ ਗੁਰਮੁਖ ਕਹਿਣ ਲੱਗਿਆ, ਮੇਰੀ ਪਿਆਸ ਤੇ ਭੁੱਖ ਦੋਨੋਂ ਮਿਟ ਗਿਆ। ਕਿਸਾਨ ਕਹਿਣ ਲੱਗਾ, ਮੇਰੇ ਕੋਲ ਜਿਹੜੀ ਕੀਮਤੀ ਚੀਜ਼ ਹੈ ਉਹ ਮੈਂ ਤੁਹਾਨੂੰ ਛਕਾ ਦਿੱਤੀ ਆ। ਗੁਰਮੁਖ ਪਿਆਰਿਓ, ਹੁਣ ਤੁਹਾਡੇ ਕੋਲ ਜਿਹੜੀ ਕੀਮਤੀ ਚੀਜ਼ ਆ ਤੁਸੀਂ ਮੈਨੂੰ ਦੇ ਦਿਓ।
ਉਹ ਸਾਧੂ ਨੂੰ ਵੀ ਹੋ ਗਿਆ ਮਨ ਦੇ ਵਿੱਚ, ਉਹ ਮਹਾਂਪੁਰਖ ਸੀ, ਰੱਬ ਦਾ ਪਿਆਰਾ। ਕਹਿੰਦਾ, ਬਿਲਕੁਲ, ਹੁਣ ਜੋ ਮੇਰੇ ਕੋਲ ਆ ਕੀਮਤੀ ਚੀਜ਼ ਮੈਂ ਤੈਨੂੰ ਦੇਵਾਂਗਾ। ਕਿਸਾਨ ਕਹਿਣ ਲੱਗਾ, ਤੁਹਾਡੇ ਕੋਲ ਕੀਮਤੀ ਚੀਜ਼ ਕੀ ਹੈ? ਤੁਹਾਡੇ ਤਾਂ ਕੁੜਤੇ ਤੇ ਜੇਬ ਵੀ ਨਹੀਂ ਲੱਗੀ, ਮਾਇਆ ਧੇਲਾ ਵੀ ਨਹੀਂ ਹੈਗੀ। ਉਹ ਗੁਰਮੁਖ ਪਿਆਰੇ ਨੇ ਆਖਿਆ, ਜੋ ਮੈਂ ਬੋਲਾਂਗਾ ਮੇਰੇ ਪਿੱਛੇ ਪਿੱਛੇ ਬੋਲੀਂ। ਗੁਰਮੁਖ ਕਹਿੰਦਾ, ਕਹਿ ਵਾਹਿਗੁਰੂ, ਤੇ ਕਿਸਾਨ ਵੀ ਕਹਿੰਦਾ ਵਾਹਿਗੁਰੂ। ਪੰਜ ਵਾਰੀ ਗੁਰਮੁਖ ਪਿਆਰੇ ਉਹ ਮਹਾਂਪੁਰਖਾਂ ਨੇ ਪੰਜ ਵਾਰੀ ਵਾਹਿਗੁਰੂ ਕਹਾਇਆ ਤੇ ਕਿਸਾਨ ਨੇ ਪੰਜ ਵਾਰੀ ਵਾਹਿਗੁਰੂ ਕਿਹਾ। ਉਹਨੇ ਅੱਖਾਂ ਖੋਲ੍ਹ ਲਈਆਂ ਤੇ ਇਹ ਵੀ ਆਖਿਆ, ਹੁਣ ਜੋ ਕੀਮਤੀ ਸੀ ਮੈਂ ਤੈਨੂੰ ਦੇ ਦਿੱਤਾ, ਜੋ ਤੇਰੇ ਕੋਲ ਕੀਮਤੀ ਸੀ ਤੂੰ ਮੈਨੂੰ ਛਕਾਇਆ, ਮੇਰੇ ਪਾਸ ਸੀ ਮੈਂ ਦੇ ਦਿੱਤਾ, ਸਦਾ ਇਹਨੂੰ ਆਪਦੇ ਨਾਲ ਰੱਖੀਂ। ਗੁਰਮੁਖ ਪਿਆਰਿਓ, ਉਸ ਦਿਨ ਤੋਂ ਕਿਸਾਨ ਦੇ ਅੰਦਰ ਨਾਮ ਟਿਕ ਗਿਆ। ਜਿਸ ਖੇਤ ਵਿੱਚ ਕਿਸਾਨ ਬੀਜ ਬੋਂਦਾ, ਖੇਤ ਦੀ ਫਸਲ ਦੂਣੀ ਚੌਣੀ ਹੋਣੀ ਸ਼ੁਰੂ ਹੋ ਗਈ। ਤਾਂ ਇਹ ਜਿਹੜੀਆਂ ਰੂਹਾਂ ਹੁੰਦੀਆਂ ਨੇ ਨਾਮ ਜਪਣ ਵਾਲੀਆਂ, ਸਾਧ ਸੰਗਤ ਜੀ, ਇਹਨਾਂ ਦੇ ਸਰੀਰ ਵਿੱਚ ਵੀ ਬਰਕਤ ਆ ਜਾਂਦੀ ਆ। ਜਿੱਥੇ ਜਾਂਦੇ ਆ ਉਹ ਜਗ੍ਹਾ 'ਚ ਬਰਕਤ ਹੋ ਜਾਂਦੀ ਆ। ਮਹਾਰਾਜ ਖੇਤਾਂ ਵਿੱਚ ਜਾਂਦੇ ਆ, ਫਸਲ ਤੀਜੇ ਦਿਨ ਪੂਰੀ ਹਰੀ ਭਰੀ ਹੋ ਜਾਂਦੀ ਆ। ਮਹਿਤਾ ਕਾਲੂ ਜੀ ਸੋਚਦੇ ਆ, ਪੁੱਤ ਖੇਤੀ ਕਰਦਾ, ਮੈਂ ਵੀ ਖੇਤਾਂ ਵਿੱਚ ਜਾ ਕੇ ਦੇਖ ਆਵਾਂ। ਸੋ ਤੀਜੇ ਦਿਨ ਜਦੋਂ ਮਹਿਤਾ ਕਾਲੂ ਜੀ ਨੇ ਖੇਤ ਦੇਖਿਆ, ਸਾਰਾ ਖੇਤ ਹਰਿਆ ਭਰਿਆ ਹੋ ਗਿਆ। ਸੋਚਦੇ ਆ, ਕਮਾਲ ਹੋ ਗਈ, ਤਿੰਨ ਦਿਨ ਦੇ ਵਿੱਚ ਖੇਤ ਹਰਾ ਭਰਾ ਹੋ ਗਿਆ। ਕਹਿੰਦੇ, ਮੇਰੇ ਪੁੱਤ ਤਾਂ ਬਹੁਤ ਵੱਡਾ ਕਿਸਾਨ ਬਣੇਗਾ। ਮਨ 'ਚ ਸੋਚਣ ਲੱਗੇ, ਫਿਰ ਮੈਂ ਆਪਦੇ ਪੁੱਤ ਨੂੰ ਇੱਕ ਵੱਖਰਾ ਪਿੰਡ ਲੈ ਕੇ ਦੇਣਾ, ਮੇਰਾ ਪੁੱਤ ਉੱਥੇ ਮਾਲਕ ਹੀ ਕਰੂਗਾ। ਜਿਵੇਂ ਮੋਹ 'ਚ ਆਇਆ ਪਿਤਾ ਗੱਲਾਂ ਕਰਦਾ ਹੈ, ਇਵੇਂ ਮਹਿਤਾ ਕਾਲੂ ਜੀ ਵੀ ਸੋਚ ਦੁਨਿਆਵੀ ਹੈ। ਸੋਚਣ ਲੱਗੇ, ਬੜੇ ਤਰੀਕਿਆਂ ਨਾਲ ਮੇਰਾ ਪੁੱਤਰ ਮਾਇਆ ਕਮਾਏਗਾ, ਕਰੇਗਾ, ਮਾਇਆ ਕਮਾਇਆ ਕਰੇਗਾ, ਜਿਸ ਹਿਸਾਬ ਨਾਲ ਖੇਤੀ ਦਾ ਕਮਾਲ ਹੋ ਜਾਵੇਗੀ, ਵੱਡਾ ਕੋਠਾ ਬਣ ਜਾਵੇਗਾ। ਐਵੇਂ ਨਾ ਲੋਭ ਜਿਹਾ ਆ ਗਿਆ ਵੀ ਇਹ ਸੋਚ ਵੀ ਪੈਸੇ ਕਮਾਵਾਂਗੇ, ਜੋੜਾਂਗੇ। ਸਾਧ ਸੰਗਤ ਜੀ, ਪਿਤਾ ਜੀ ਨੇ ਫੁਰਨਾ ਬਣਾ ਲਿਆ ਵੀ ਨਵਾਂ ਪਿੰਡ ਲੈ ਦੇਣਾ ਹੈ, ਉੱਥੇ ਵੀ ਇੱਕ ਖੇਤੀ ਕਰਨਗੇ, ਉੱਥੇ ਵੀ ਪੈਸਾ ਕਮਾਉਣਗੇ। ਅੰਤਰਯਾਮੀ ਸਤਿਗੁਰੂ ਮਹਾਰਾਜ ਨੇ ਸਾਰੀ ਖੇਡ ਪੜ੍ਹ ਲਈ ਆ, ਅਗਲੀ ਤਿਆਰੀ ਕਰ ਲਈ ਆ ਮਹਾਰਾਜ ਨੇ। ਤੇ ਸਤਿਗੁਰੂ ਜੀ ਨੇ ਕਿਸੇ ਵੀ ਪਸ਼ੂ ਨੂੰ ਖੇਤ ਦੇ ਅੰਦਰ ਜਾਣ ਤੋਂ ਨਹੀਂ ਰੋਕਿਆ। ਅਗਲੇ ਦਿਨ ਕੀ ਹੋਇਆ, ਘੋੜੇ, ਗਾਵਾਂ, ਮੱਝਾਂ, ਜਾਨਵਰ ਖੇਤ ਚਰਨ ਆਏ, ਸਾਰਿਆਂ ਨੇ ਖੇਤ ਨੂੰ ਚਰ ਲਿਆ। ਮਹਾਰਾਜ ਇਸ਼ਾਰਾ ਕਰਦੇ ਸੀ, ਜਾਓ ਤੇ ਖਾਓ, ਆਨੰਦ ਕਰੋ, ਇਹ ਤੁਹਾਡੇ ਵਾਸਤੇ। ਹੁਣ ਜਿਹੜਾ ਖੇਤ ਹਰਿਆ ਭਰਿਆ ਸੀ, ਜਿਹਨੂੰ ਲੈ ਕੇ ਮਹਿਤਾ ਕਾਲੂ ਜੀ ਨੇ ਸੁਪਨੇ ਸਜਾਏ ਸੀ, ਥੋੜ੍ਹੇ ਦਿਨਾਂ 'ਚ ਹੀ ਉਹ ਖੇਤ ਖਾਲੀ ਹੋ ਗਿਆ, ਸਾਰੇ ਖੇਤ ਖਤਮ ਹੋ ਗਏ। ਮਹਾਰਾਜ ਨੇ ਬਹੁਤ ਕਿਰਪਾ ਕੀਤੀ। ਅਸਲ ਵਿੱਚ ਆਪਣੇ ਪਿਤਾ ਜੀ ਦਾ ਉਹ ਲੋਭ ਹੈ, ਤ੍ਰਿਸ਼ਨਾ ਹੈ, ਜੋ ਉਹਨੂੰ ਖਤਮ ਕਰਨ ਲਈ ਮਹਾਰਾਜ ਨੇ ਕਲਾ ਵਰਤਾ ਦਿੱਤੀ ਹੈ। ਉਹ ਉਸ ਵਕਤ ਜਦੋਂ ਪਤਾ ਲੱਗਿਆ ਔਰ ਨਹੀਂ ਖਤਮ ਹੋ ਗਿਆ ਵੀ ਖੇਤ ਵਿੱਚ ਪਸ਼ੂ ਵਾੜਤੇ ਆ, ਖਾਲੀ ਹੋ ਗਿਆ, ਪਸ਼ੂ ਚਰਦੇ ਆ, ਮਹਾਰਾਜ ਉਹਨਾਂ ਨੂੰ ਕੁਝ ਨਹੀਂ ਸੀ ਆਖਦੇ, ਆਨੰਦ ਨਾਲ ਬੈਠੇ ਦੇਖੀ ਜਾਂਦੇ ਆ। ਮਹਾਰਾਜ ਨੇ ਕੁੱਲ ਪੰਜ ਦਿਨ ਦੀ ਖੇਤੀ ਕੀਤੀ। ਤੀਜੇ ਦਿਨ ਹਰਾ ਭਰਾ ਖੇਤ, ਪੰਜਵੇਂ ਦਿਨ ਖੇਤ ਖਾਲੀ। ਸੋ ਇਸ ਤਰ੍ਹਾਂ ਖੇਤੀ ਹੀ ਖਾਲੀ ਹੋ ਗਿਆ।
ਇੱਕ ਬੂਟਾ ਵੀ ਨਹੀਂ ਰਿਹਾ ਉੱਥੇ। ਜਦੋਂ ਮਹਿਤਾ ਕਾਲੂ ਜੀ ਨੇ ਫਿਰ ਖੇਤੀ ਵੇਖਣ ਆਏ ਆ, ਆ ਕੇ ਜਦੋਂ ਦੋ ਦਿਨਾਂ ਬਾਅਦ ਤੇ ਪੰਜਵਾਂ ਦਿਨ ਸੀ, ਦੇਖਿਆ ਮਹਾਰਾਜ ਸਾਹਮਣੇ ਬਿਰਾਜੇ ਆ ਤੇ ਉਹ ਪਸ਼ੂ ਡੰਗਰ ਜਿਹੜੇ ਸਾਰੇ ਖੇਤਾਂ ਵਿੱਚ ਫਿਰ ਰਹੇ ਆ, ਗਾਵਾਂ ਮੱਝਾਂ ਤੁਰੀ ਜਾਂਦੀਆਂ ਨੇ ਤੇ ਜਿਹੜੀ ਉਹ ਹਰੀ ਭਰੀ ਖੇਤੀ ਹੈ ਉਹਨੂੰ ਚਰ ਰਹੀਆਂ ਨੇ। ਘੋੜਾ ਵੀ ਹੈ ਇੱਕ, ਉਹ ਵੀ ਚਰ ਰਿਹਾ। ਬੜੀ ਤੇਜ਼ੀ ਨਾਲ ਮਹਿਤਾ ਕਾਲੂ ਜੀ ਦੇਖ ਕੇ ਗੁੱਸੇ 'ਚ ਆ ਗਏ। ਕਹਿੰਦੇ ਜਿਵੇਂ ਪਰਸੋਂ ਤਾਂ ਬਹੁਤ ਮਨ ਖੁਸ਼ ਸੀ, ਅੱਜ ਗੁੱਸੇ 'ਚ ਆ ਗਿਆ। ਪਹਿਲਾਂ ਕਹਿੰਦੇ ਸੀ ਮੈਂ ਆਪਦੇ ਪੁੱਤ ਨੂੰ ਪਿੰਡ ਲੈ ਕੇ ਦੇਣਾ, ਖੇਤੀ ਕਰਨਗੇ, ਪੈਸੇ ਕਮਾਉਣਗੇ। ਅੱਜ ਕਹਿੰਦੇ ਸਭ ਕੀਤੇ ਕਰਾਏ ਤੇ ਪਾਣੀ ਫਿਰ ਗਿਆ। ਕਹਿਣ ਲੱਗੇ ਇਹ ਤੂੰ ਕੀ ਕਰ ਦਿੱਤਾ, ਮੇਰੀ ਬਹੁਤ ਮਾੜੀ ਕਿਸਮਤ ਆ ਵੀ ਤੇਰੇ ਜਿਹਾ ਪੁੱਤਰ ਮੇਰੇ ਘਰ ਵਿੱਚ ਜਨਮ ਲਿਆ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸਾਧ ਸੰਗਤ ਜੀ, ਤੇਰੇ ਵਰਗੇ ਪੁੱਤਰ ਨੇ ਮੇਰੇ ਘਰ ਵਿੱਚ ਜਨਮ ਲੈ ਲਿਆ, ਪਤਾ ਨਹੀਂ ਪਿਛਲੇ ਜਨਮਾਂ ਵਿੱਚ ਕਿਹੜੀ ਭਗਤੀ ਕੀਤੀ ਸੀ ਮੈਂ। ਮਹਿਤਾ ਕਾਲੂ ਜੀ ਨੇ ਭਗਤੀ ਕਰਕੇ ਵਰ ਮੰਗਿਆ ਸੀ ਪਰਮੇਸ਼ਵਰ ਤੋਂ ਕਿ ਸਾਨੂੰ ਆਪਣੇ ਸਰਗੁਣ ਸਰੂਪ ਦੇ ਦਰਸ਼ਨ ਦਿਓ, ਮੇਰੇ ਘਰ ਵਿੱਚ ਪੈਦਾ ਹੋਇਓ। ਪਰਮਾਤਮਾ ਜੀ, ਇਹੀ ਮੈਂ ਮੰਗਦਾ ਹਾਂ, ਸਰਗੁਣ ਸਰੂਪ ਵਿੱਚ ਜਦੋਂ ਮੈਂ ਹੋਵਾਂਗਾ। ਅਕਾਲ ਪੁਰਖ ਨੇ ਆਖਿਆ ਸੀ ਤੁਸੀਂ ਮੈਨੂੰ ਪਛਾਣਨਾ ਨਹੀਂ, ਤੇ ਪਰਮਾਤਮਾ ਦਾ ਨਿਰਗੁਣ ਰੂਪ ਹੈ, ਉਹ ਨਜ਼ਰ ਨਹੀਂ ਆਉਂਦਾ ਅੱਖਾਂ ਨਾਲ। ਸਤਿਗੁਰੂ ਜੀ ਸਰਗੁਣ ਸਰੂਪ ਵਿੱਚ ਪ੍ਰਗਟ ਹੋਏ ਆ ਸੰਸਾਰ ਵਿੱਚ। ਪਰ ਮਹਿਤਾ ਕਾਲੂ ਜੀ ਨੂੰ ਪਤਾ ਨਹੀਂ ਬੰਦੇ ਦਾ ਸੁਭਾਅ ਜਿਵੇਂ ਹੁੰਦਾ ਹੈ, ਮੋਹ ਮਮਤਾ ਵਿੱਚ ਜਿਹੜੇ ਪਰਦਿਆਂ ਵਿੱਚ ਫਸੇ ਹੋਏ ਆ ਤੇ ਔਗੁਣ ਵੇਖ ਰਹੇ ਆ, ਔਗੁਣ ਹੀ ਔਗੁਣ ਨਜ਼ਰ ਆਉਂਦੇ ਆ। ਪਰ ਜਦੋਂ ਆਪਾਂ ਸਾਧ ਸੰਗਤ ਜੀ ਸੰਗਤ ਕਰਦੇ ਆ, ਉਦੋਂ ਦੂਜਿਆਂ ਦੇ ਗੁਣ ਵੀ ਨਜ਼ਰ ਆਉਣ ਲੱਗ ਜਾਂਦੇ ਆ। ਜਦੋਂ ਸਾਡੀ ਕਿਸੇ ਨਾਲ ਮਿੱਤਰਤਾ ਹੋਵੇ, ਉਹਦੇ 'ਚ ਗੁਣ ਦਿਖਦੇ ਆ। ਦੁਨਿਆਵੀ ਪੱਖ ਤੋਂ ਦੇਖ ਕੇ ਜਿਹਦੇ ਨਾਲ ਦੁਸ਼ਮਣੀ ਹੋਵੇ, ਟੁੱਟ ਜੇ, ਉਹ ਕਮੀਆਂ ਨਜ਼ਰ ਆਉਂਦੀਆਂ ਨੇ। ਫਿਰ ਕਮੀਆਂ ਨਜ਼ਰ ਆਉਣ ਲੱਗੀਆਂ ਮਹਿਤਾ ਕਾਲੂ ਜੀ ਨੂੰ। ਪਹਿਲਾਂ ਕਹਿ ਰਹੇ ਸੀ ਮੇਰਾ ਪੁੱਤਰ ਬੜਾ ਚੰਗਾ ਹੈ, ਹੁਣ ਕਹਿੰਦੇ ਆ ਇਹਨੇ ਤਾਂ ਕੁਝ ਕਰਨਾ ਹੀ ਨਹੀਂ। ਬੜੇ ਮਾੜੇ ਬਚਨ ਬੋਲ ਦਿੱਤੇ ਆ ਵੀ ਤੂੰ ਕਾਹਤੋਂ ਮੇਰੇ ਘਰ ਵਿੱਚ ਜੰਮਿਆ, ਮੈਨੂੰ ਘਾਟਾ ਪਾਉਣ ਲਈ ਜੰਮਿਆ ਹੈ। ਪੰਡਿਤ ਹਰਦਿਆਲ ਨੇ ਸਤਿਗੁਰ ਬਾਰੇ ਬਚਨ ਕੀਤਾ ਸੀ ਕਿ ਮਾਇਆ ਆਵੇਗੀ ਬਹੁਤ ਇਹਨਾਂ ਪਾਸ, ਪਰ ਟਿਕੇਗੀ ਨਹੀਂ, ਇਹ ਮਾਇਆ ਵੰਡ ਦਿਆ ਕਰਨਗੇ। ਮਹਿਤਾ ਕਾਲੂ ਜੀ ਮਹਾਰਾਜ ਕੋਲ ਆਏ ਤੇ ਕਹਿਣ ਲੱਗੇ ਬੜੀ ਵਧੀਆ ਕਮਾਈ ਹੋ ਰਹੀ ਹੈ, ਤੁਹਾਨੂੰ ਇੱਥੇ ਕਾਹਦੇ ਵਾਸਤੇ ਭੇਜਿਆ, ਸਾਰਾ ਖੇਤ ਉਜਾੜ ਕੇ ਰੱਖਤਾ। ਫਿਰ ਮਹਿਤਾ ਕਾਲੂ ਜੀ ਸਤਿਗੁਰ ਜੀ ਨੂੰ ਝਟਕਦੇ ਆ, ਘੂਰਦੇ ਆ, ਜਿਵੇਂ ਇੱਕ ਪਿਤਾ ਆਪਦਾ ਹੱਕ ਜਤਾਉਂਦਾ ਹੈ। ਪੁੱਤਰ ਨੇ ਆਖਿਆ ਤੂੰ ਤਾਂ ਘਾਟਾ ਪਾਏਗਾ, ਮੈਨੂੰ ਆਉਣ ਵਾਲੇ ਸਮੇਂ 'ਚ ਕੀ ਕਰੇਗਾ, ਸਾਰਾ ਖੇਤ ਉਜਾੜ ਕੇ ਰੱਖਤਾ, ਮੇਰੇ ਤੋਂ ਬਾਅਦ ਕੀ ਖਾਏਗਾ, ਫਕੀਰਾਂ 'ਚ ਹੀ ਰਲ ਜਾਏਗਾ। ਮੈਨੂੰ ਤਾਂ ਲੱਗਦਾ ਬੜੇ ਬਹੁਤ ਸਖਤ ਬਚਨ ਕਹੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਪਿਤਾ ਜੀ ਕੀ ਗੱਲ ਹੋ ਗਈ ਹੈ? ਸਤਿਗੁਰ ਜੀ ਭਾਵੇਂ ਖੇਤਾਂ ਨੂੰ ਹਰਾ ਭਰਾ ਕਰ ਸਕਦੇ ਨੇ, ਪਰ ਉਸ ਵਕਤ ਮਹਾਰਾਜ ਨੇ ਕੀਤਾ ਨਹੀਂ। ਕਿਉਂ ਸਵਾਲ ਪੈਦਾ ਹੋਏਗਾ? ਕਿਉਂਕਿ ਉਹਨਾਂ ਨੇ ਆਪਣੇ ਪਿਤਾ ਜੀ ਦੇ ਲੋਭ ਵਾਲੇ ਫੁਰਨੇ ਖਤਮ ਕਰਨੇ ਆ।
ਪਿਤਾ ਜੀ ਭਾਵੇਂ ਬਹੁਤ ਸਖਤ ਬਚਨ ਕਰਦੇ ਆ, ਕਹਿੰਦੇ ਮੈਨੂੰ ਕੀ ਫਾਇਦਾ ਹੋਇਆ ਤੇਰੇ ਜਨਮ ਦਾ। ਪੰਡਿਤ ਹਰਦਿਆਲ ਕੋਲ ਜਾਂਦੇ ਆ, ਲਾਂਭੇ ਦਿੰਦੇ ਆ, ਕਹਿੰਦੇ ਕਾਹਦੀ ਤੁਸੀਂ ਜੋਤਿਸ਼ ਪੜ੍ਹੀ ਆ, ਕੀ ਪੜ੍ਹਿਆ ਤੁਸੀਂ, ਕਾਹਦੀ ਭਵਿੱਖਬਾਣੀ, ਤੂੰ ਝੂਠਾ ਵਾਂ, ਤੇਰੇ ਵੇਦ ਵੀ ਝੂਠੇ ਆ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ, ਤੇਰੇ ਵੇਦ ਵੀ ਝੂਠੇ ਆ, ਤੂੰ ਵੀ ਝੂਠਾ। ਪੰਡਿਤ ਹਰਦਿਆਲ ਆਪਦੇ ਆਨੰਦ ਵਿੱਚ ਬੈਠੇ ਆ। ਮਹਿਤਾ ਕਾਲੂ ਜੀ ਕਹਿੰਦੇ ਜੋ ਤੂੰ ਆਖਿਆ ਸੀ ਸਭ ਉਲਟਾ ਹੋ ਗਿਆ। ਤੂੰ ਕਹਿੰਦਾ ਸੀ ਮਾਇਆ ਆਵੇਗੀ, ਕਿਹੜੀ ਮਾਇਆ ਆਵੇਗੀ? ਦੇਖ ਹੁਣ ਇਹ ਤਾਂ ਖੇਤ ਹੀ ਉਜਾੜ ਦਿੱਤਾ ਹੈ। ਤੈਨੂੰ ਵੇਦਾਂ ਦੀ ਵਿਚਾਰ ਨਹੀਂ ਕਰਨੀ ਆਉਂਦੀ, ਜਾਂ ਤੂੰ ਝੂਠਾ ਹੈ ਜਾਂ ਤੇਰੇ ਵੇਦ ਝੂਠੇ ਆ। ਮਹਿਤਾ ਕਾਲੂ ਜੀ ਬੜੇ ਗੁੱਸੇ ਵਿੱਚ ਸੀ। ਪੰਡਿਤ ਹਰਦਿਆਲ ਜੀ ਕਹਿੰਦੇ ਆ, ਕੀ ਗੱਲ ਹੋ ਗਈ, ਬੈਠੋ ਤਾਂ ਸਹੀ। ਜਦੋਂ ਗੁਰੂ ਨਾਨਕ ਸਾਹਿਬ ਜੀ ਦਾ ਆਗਮਨ ਹੋਇਆ ਸੀ ਸੰਗਤ ਜੀ, ਪੰਡਿਤ ਹਰਦਿਆਲ ਨੇ ਵੀ ਆ ਕੇ ਭਵਿੱਖ ਬਚਨ ਕਹੇ ਸੀ, ਕਿਹਾ ਸੀ ਤੇਰੇ ਪੁੱਤਰ ਉੱਤੇ ਬਹੁਤ ਛੱਤਰ ਝੁਰਨੇ ਆ, ਗਿਣਤੀ ਨਹੀਂ ਹੋਣੀ। ਮਹਿਤਾ ਕਾਲੂ ਜੀ ਕਹਿਣ ਲੱਗੇ, ਚੰਗਾ ਛੱਤਰ ਚੜਾਇਆ ਮੇਰੇ ਸਿਰ ਤੇ, ਬੜੀ ਚੰਗੀ ਵਡਿਆਈ ਮੈਨੂੰ ਮਿਲ ਰਹੀ ਆ। ਭਾਵ ਕਿ ਜੋ ਕੰਮ ਕਰਨਾ ਨਹੀਂ ਸੀ ਉਹ ਕਰ ਦਿੱਤਾ ਹੈ। ਪਹਿਲਾਂ ਖੇਤੀ ਹਰੀ ਭਰੀ ਹੋ ਗਈ, ਤੀਜੇ ਦਿਨ ਪੰਜਵੇਂ ਦਿਨ ਉਜਾੜ ਦਿੱਤੀ, ਆਪਣੇ ਖੇਤ ਵਿੱਚ ਪਸ਼ੂ ਵਾੜ ਦਿੱਤੇ ਆ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਰੋਕਿਆ ਨਹੀਂ, ਕਿਸੇ ਨੂੰ ਆਖਿਆ ਅੱਜ ਤੱਕ ਕੋਈ ਵੀ ਪੈਸਾ ਮੇਰੇ ਹੱਥ ਤੇ ਨਹੀਂ ਧਰਿਆ, ਇਹਨੇ ਮੇਰਾ ਪਹਿਲਾ ਕਮਾਇਆ ਧਨ ਗਵਾਤਾ ਹੈ। ਮਹਿਤਾ ਕਾਲੂ ਜੀ ਕਹਿੰਦੇ, ਪੁਰੋਹਿਤ ਜੀ, ਪੰਡਿਤ ਜੀ, ਤੁਹਾਡੇ ਬਚਨ ਝੂਠੇ ਹੋ ਗਏ ਆ, ਭਵਿੱਖਬਾਣੀ ਗਲਤ ਹੋ ਗਈ ਆ। ਪੰਡਿਤ ਜੀ ਵਿਰਾਗ 'ਚ ਆ ਗਏ, ਕਿਉਂਕਿ ਮਹਾਰਾਜ ਦੇ ਦਰਸ਼ਨ ਕੀਤੇ ਸੀ, ਬਚਪਨ 'ਚ ਪਿਆਰ ਬਹੁਤ ਜ਼ਿਆਦਾ ਸੀ। ਕਹਿਣ ਲੱਗੇ, ਤੂੰ ਆਪਦੇ ਪੁੱਤਰ ਨੂੰ ਸਮਝ ਨਹੀਂ ਸਕਿਆ, ਤੇਰੀ ਰੀਤੀ ਕਲਿਆਣ ਦਾਸ ਸਦਾ ਹੀ ਉਲਟ ਹੈ। ਤੂੰ ਗੁਰੂ ਨਾਨਕ ਪਾਤਸ਼ਾਹ ਬਾਰੇ ਗੱਲਾਂ ਕਰ ਰਿਹਾ ਤੇ ਤੈਨੂੰ ਕਿੰਨੀ ਵਾਰੀ ਸਮਝਾਇਆ, ਉਹ ਸੰਸਾਰੀ ਕੰਮ ਕਰਨ ਵਾਸਤੇ ਨਹੀਂ ਆਏ, ਉਹ ਤਾਂ ਇੱਥੇ ਸਭ ਦਾ ਭਲਾ ਕਰਨ ਵਾਸਤੇ ਆਏ ਆ। ਤੁਹਾਡੇ ਪੁੱਤਰ ਨੇ ਦੇਖੋ ਕਿੰਨਾ ਕੁਝ ਤੁਹਾਨੂੰ ਸਿਖਾ ਦਿੱਤਾ, ਕਿੰਨਾ ਧੀਰਜ ਕਰਨ ਲਈ ਆਖਿਆ ਹੈ, ਪਰ ਤੁਸੀਂ ਉਹਨਾਂ ਦੀ ਗੱਲ ਨੂੰ ਸਮਝਦੇ ਨਹੀਂ। ਕਿੰਨੇ ਮਹਾਨ ਤੁਹਾਡੇ ਪੁੱਤਰ ਨੇ, ਉਹਨਾਂ ਨੇ ਤਾਂ ਸਾਰਾ ਇੱਥੇ ਜਿੰਨੇ ਪੁਰੋਹਿਤ ਸੀ ਉਹਨਾਂ ਨੂੰ ਗਿਆਨ ਦਿੱਤਾ ਹੈ। ਪੰਡਿਤ ਹਰਦਿਆਲ ਜੀ ਕਹਿੰਦੇ, ਮੈਂ ਵੀ ਤੁਹਾਡੇ ਪੁੱਤਰ ਤੋਂ ਗਿਆਨ ਲੈਣਾ, ਕਿਉਂਕਿ ਭਾਵਨਾ ਦੇਖ ਕੇ ਨਾ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਇਸ ਪੰਡਿਤ ਦੇ ਅੰਦਰ ਨਾਮ ਟਿਕਾ ਦਿੱਤਾ ਸੀ। ਪੰਡਿਤ ਹਰਦਿਆਲ ਕਹਿਣ ਲੱਗਾ, ਉਹਨਾਂ ਦੇ ਬਚਨ ਸੁਣ ਕੇ ਮੇਰਾ ਮਨ ਭਗਤੀ 'ਚ ਲੱਗਾ ਹੈ, ਤੁਸੀਂ ਉਹਨਾਂ ਨੂੰ ਪੁੱਠੇ ਸ਼ਬਦ ਮੰਦੇ ਸ਼ਬਦ ਨਾ ਬੋਲੋ, ਉਹ ਤਾਂ ਦੁਨੀਆ ਨੂੰ ਤਾਰਨ ਲਈ ਆਏ ਆ। ਇਸ ਕਰਕੇ ਪੰਡਿਤ ਹਰਦਿਆਲ ਜੀ ਜਿਹੜੇ ਸੀ ਉਹਨਾਂ ਨੇ ਬਚਨ ਆਖੇ ਆ ਵੀ ਤੁਹਾਡਾ ਪੁੱਤਰ ਕਲਾਵਾਨ ਹੈ, ਗੁਣਾਂ ਦਾ ਖਜ਼ਾਨਾ ਹੈ, ਉਹਨਾਂ ਦੀ ਮਹਿਮਾ ਤੂੰ ਇਸ ਤਰ੍ਹਾਂ ਨਹੀਂ ਜਾਣੇਗਾ। ਮਹਿਤਾ ਕਾਲੂ ਨੇ ਬਚਨ ਸੁਣਿਆ ਤੇ ਮਨ ਹੀ ਮਨ ਸੋਚਣ ਲੱਗੇ, ਮੇਰਾ ਤਾਂ ਨੁਕਸਾਨ ਹੋ ਗਿਆ। ਪਰ ਜਿਹੜੇ ਰੱਬ ਨੂੰ ਪਿਆਰ ਕਰਨ ਵਾਲੇ ਹੁੰਦੇ ਆ, ਰੂਹਾਂ ਹੁੰਦੀਆਂ ਨੇ, ਸਮਝ ਗਏ ਸੀ ਵੀ ਜਿਨ੍ਹਾਂ ਨੂੰ ਗਿਆਨ ਸੀ, ਜੀਵ ਨੂੰ ਅਲਪਕਤਾ ਹੁੰਦੀ ਆ, ਇੰਨਾ ਗਿਆਨ ਨਹੀਂ ਹੁੰਦਾ ਵੀ ਸਮਝ ਸਕੇ। ਪਿਤਾ ਜੀ ਹੁਣ ਸੋਚ ਰਹੇ ਆ, ਮਹਾਰਾਜ ਜੀ ਦੇ ਵੀ ਘਾਟਾ ਪੈ ਗਿਆ। ਇਹ ਜਿਹੜੇ ਬੀਜ ਸੀ ਬੀਜੇ, ਮਿਹਨਤ ਕੀਤੀ ਆ, ਇਉਂ ਤਾਂ ਉਹਨੇ ਕੁਝ ਸਿੱਖਣਾ ਨਹੀਂ, ਇਉਂ ਘਰ ਵਿੱਚ ਆ ਗਏ। ਬਾਪ ਸੋਚੀ ਜਾਂਦੇ ਆ, ਹੁਣ ਸਾਧ ਸੰਗਤ ਜੀ, ਉੱਥੇ ਤਲਵੰਡੀ ਦੇ ਜਿੰਨੇ ਲੋਕ ਆ, ਸਭ ਨੂੰ ਪਛਾਣ ਨਹੀਂ ਸੀ ਆਈ ਮਹਾਰਾਜ ਦੀ। ਜਿਨ੍ਹਾਂ ਨੇ ਕਿਰਪਾ ਹੋਈ ਉਹਨਾਂ ਨੇ ਹੀ ਪਛਾਣਿਆ। ਸਤਿਗੁਰ ਜੀ ਤਾਂ ਮੁਕਤੀ ਦੇ ਦਾਤੇ ਆ, ਮਹਾਰਾਜ ਤਾਂ ਬਹੁਤ ਕਿਰਪਾ ਕਰ ਦਿੰਦੇ ਆ। ਸਤਿਗੁਰ ਜੀ ਜਿਵੇਂ ਆਪਾਂ ਰਹਿਰਾਸ ਸਾਹਿਬ ਦੇ ਵਿੱਚ ਪੰਕਤੀ ਵੀ ਪੜ੍ਹਦੇ ਆ, ਜਿਸਨੂੰ ਤੂੰ ਜਾਣਾ ਸੋਈ ਜਨ ਜਾਣੇ, ਜਿਸਨੂੰ ਤੂੰ ਜਾਣਿਆ ਸੀ, ਜਿਹਨੂੰ ਤੂੰ ਜਨਾਉਣਾ ਹੈ ਚਾਹੁੰਦਾ ਹੈ, ਤਾਂ ਵਾਹਿਗੁਰੂ ਸੂਝ ਬਖਸ਼ਦਾ, ਉਹ ਸਹੀ ਰਸਤਾ ਸਮਝਾਉਂਦਾ। ਜਿਹਨੂੰ ਤੂੰ ਸਮਝਾਉਂਦਾ ਉਹ ਇਨਸਾਨ ਤੈਨੂੰ ਸਮਝ ਸਕਦਾ, ਦੂਜਾ ਨਹੀਂ। ਹਰਗੁਣ ਸਦ ਹੀ ਆਖ ਵਖਾਨੇ, ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਿਜੇ ਹੀ ਹਰ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨ ਕੋਏ। ਇਸ ਤਰ੍ਹਾਂ ਮਹਾਰਾਜ ਨੇ ਬਚਪਨ ਵਿੱਚ ਖੇਤੀ ਕੀਤੀ। ਗੁਰਦੁਆਰਾ ਸਾਹਿਬ ਵੀ ਉੱਥੇ ਬਣਿਆ ਹੋਇਆ ਹੈ। ਸਤਿਗੁਰ ਜੀ ਦੇ ਚਰਨਾਂ ਤੇ ਨਮਸਕਾਰ। ਸਤਿਗੁਰ ਜੀ ਦੇ ਪਿਤਾ ਜੀ ਵੀ ਧੰਨ ਹਨ, ਮਹਿਤਾ ਕਾਲੂ ਜੀ ਧੰਨ ਧੰਨਤਾ ਦੇ ਯੋਗ, ਜਿਨ੍ਹਾਂ ਨੇ ਪਿਛਲੇ ਜਨਮਾਂ ਦੀ ਇੰਨੀ ਭਗਤੀ ਕੀਤੀ, ਕਿੱਡੀ ਭਗਤੀ ਹੋਊਗੀ। ਉਹ ਸਤਿਗੁਰ ਮਹਾਰਾਜ ਸਰਗੁਣ ਸਰੂਪ ਵਿੱਚ ਪ੍ਰਗਟ ਹੋਏ ਆ ਜੀ। ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।